ਅੱਜ ਜੀ ਉਹੀ ਕਾਰਨ ਹੈਗਾ ਜਿਹੜਾ ਪਿਛਲੇ ਇੱਕ ਸਾਲ ਤੋਂ ਲਗਾਤਾਰ ਸੰਘਰਸ਼ ਚੱਲੀ ਜਾ ਰਿਹਾ ਹੈਗਾ। ਜਿਹੜੀ ਆ ਕਾਰ ਪਾਰਕਿੰਗ ਦੇ ਜਦੋਂ ਦੀ ਇਹ ਖੁੱਲੀ ਹੈ ਮਲਟੀ ਲੈਵਲ ਪਾਰਕਿੰਗ, ਉਹਨਾਂ ਨੇ ਜਿਹੜੀਆਂ ਟੋਹ ਵੈਨਾਂ ਚਲਾਈਆਂ, ਕੁਝ ਬਾਜ਼ਾਰਾਂ ਨੂੰ ਟਾਰਗੇਟ ਕੀਤਾ ਹੈਗਾ। ਉੱਥੇ ਇੱਕ ਇੱਕ ਦਿਨ ਦੇ ਵਿੱਚ ਪੰਜਾਹ ਪੰਜਾਹ ਸੱਠ ਸੱਠ ਗੇੜੇ ਮਾਰਦੀਆਂ ਟੋਹ ਵੈਨਾਂ। ਤਾਂ ਉਸ ਦੇ ਰਿਗਾਰਡਿੰਗ ਹੀ ਜਿਹੜਾ ਦੁਬਾਰਾ ਜਿਹੜਾ ਵਪਾਰੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਅੱਜ ਫੇਰ ਜਿਹੜਾ ਉਸ ਬਾਜ਼ਾਰਾਂ ਨੂੰ ਬੰਦ ਕੀਤਾ ਗਿਆ ਜਿੱਥੇ ਟੋਹ ਵੈਨਾਂ ਚੱਲਦੀਆਂ।
ਕੀ ਕਾਰਨ ਕੀ ਹੈ? ਫੈਸਟੀਵਲ ਸੀਜ਼ਨ ਹੋਣ ਦੇ ਬਾਵਜੂਦ
ਦੁਬਾਰਾ ਇਹਨਾਂ ਨੇ ਫੇਰ ਦੇਖੋ ਫੈਸਟੀਵਲ ਸੀਜ਼ਨ ਦੇ ਵਿੱਚ ਦੁਬਾਰਾ ਫੇਰ ਇਹਨਾਂ ਨੇ ਇਹ ਆਪਦੀਆਂ ਟੋਹ ਵੈਨਾਂ ਚਲਾਤੀਆਂ, ਆਪਦੀਆਂ ਹੀ ਬਣਾਈਆਂ ਟਰਮ ਐਂਡ ਕੰਡੀਸ਼ਨ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ। ਤੇਈ ਅਗਸਤ ਨੂੰ ਇਹਨਾਂ ਦੀ ਹਾਊਸ ਦੀ ਪ੍ਰੋਸੀਡਿੰਗ, ਹਾਊਸ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਾਰੀ ਟੋਹ ਵੈਨ ਜਿਹੜੀ ਹੈ ਠੇਕੇਦਾਰ ਤੋਂ ਲੈ ਕੇ ਨਗਰ ਨਿਗਮ ਆਪ ਚਲਾਊਗਾ ਤੇ ਪੰਜ ਮੈਂਬਰੀ ਸਾਡੀ ਕਮੇਟੀ ਬਣੀ ਹੈਗੀ ਹੈ। ਲੇਕਿਨ ਦੁਕਾਨਦਾਰਾਂ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਸੀਗਾ, ਕਿਉਂਕਿ ਨਗਰ ਨਿਗਮ ਦੇ ਕੁਝ ਐਮਸੀਜ਼ ਤੇ ਕੁਝ ਅਧਿਕਾਰੀ ਜਿਹੜੇ ਹੈਗੇ ਆ ਉਹ ਠੇਕੇਦਾਰ ਦੇ ਨਾਲ ਉਹ ਮਿਲੇ ਹੋਏ ਦੀ ਸ਼ੰਕਾ ਸੀਗੀ, ਜਿਹੜੀ ਕਿ ਉਹ ਪੂਰੀ ਹੁੰਦੀ ਨਜ਼ਰ ਆਈ ਵੀ ਜਦੋਂ ਪੰਜ ਮੈਂਬਰਾਂ ਦੀ ਅਨਾਉਂਸਮੈਂਟ ਕਰਕੇ ਗਏ ਤਾਂ ਗਿਆਰਾਂ ਮੈਂਬਰੀ ਕਮੇਟੀ ਬਣਾ ਲਈ, ਛੇ ਐਮਸੀ ਉਹਦੇ ਵਿੱਚ ਹੋਰ ਪਾ ਲਏ। ਉਦੋਂ ਬਾਅਦ ਜਿਹੜੀ ਉਹ ਕਮੇਟੀ ਨੇ ਫੈਸਲਾ ਦੇਣਾ ਸੀਗਾ ਵੀ ਕਿਵੇਂ ਕਰਨਾ ਕੀ ਨਹੀਂ ਕਰਨਾ, ਉਸ ਕਮੇਟੀ ਦੇ ਵਿੱਚ ਸਿਰਫ ਪੰਜ ਜਾਂ ਛੇ ਐਮਸੀਆਂ ਨੇ ਸਹਿਮਤੀ ਦਿੱਤੀ ਵੀ ਇਹ ਗੱਡੀ ਦੁਬਾਰਾ ਚਲਾ ਲਓ, ਜਿਹੜੇ ਠੇਕੇਦਾਰ ਦੇ ਹੱਕ ਦੇ ਵਿੱਚ ਸੀਗੇ ਸ਼ੁਰੂ ਤੋਂ ਹੀ। ਬਾਕੀ ਐਮਸੀਆਂ ਨੇ ਤਾਂ ਸਾਈਨ ਵੀ ਨਹੀਂ ਕੀਤੇ। ਬਿਨਾਂ ਕੋਈ ਆਪਦੀ ਲਿਖੀਆਂ ਸ਼ਰਤਾਂ ਪੂਰੀਆਂ ਕੀਤੇ ਵੀ ਜਿਵੇਂ ਇਹ ਕਹਿੰਦੇ ਸੀਗੇ ਵੀ ਅਸੀਂ ਸੀਸੀਟੀਵੀ ਕੈਮਰੇ ਲਗਾਵਾਂਗੇ, ਜਿੱਥੇ ਜਿੱਥੇ ਗੱਡੀ ਜਾਊਗੀ ਸਾਡੀ ਉਹਲੇ ਬਾਜ਼ਾਰਾਂ ਦੇ ਵਿੱਚ ਕਵਰੇਜ ਕਰਾਂਗੇ, ਅਸੀਂ ਟ੍ਰੈਫਿਕ ਐਡਰੈਸ ਸਿਸਟਮ ਲਗਾਵਾਂਗੇ, ਬਿਨਾਂ ਉਹ ਕੁਝ ਪੂਰਾ ਕੀਤੇ ਇਹਨਾਂ ਨੇ ਦੁਬਾਰਾ ਫੇਰ ਗੱਡੀਆਂ ਚਲਾਤੀਆਂ। ਈਵਨ ਕਿ ਲੋਕਾਂ ਨੂੰ ਇਹ ਵਾਲੇ ਬੋਰਡ ਵੀ ਨਹੀਂ ਲਗਾਏ ਵੀ ਟੋਹ ਵੈਨ ਵਾਲਾ ਏਰੀਆ ਕਿੱਥੋਂ ਸ਼ੁਰੂ ਹੋ ਗਿਆ। ਸਿਰਫ ਕੁਝ ਬਾਜ਼ਾਰਾਂ ਨੂੰ ਉਜਾੜਨ ਵਾਸਤੇ ਜਿਹੜੀ ਹੈ ਆਪਦੀ ਪਾਰਕਿੰਗ ਨੂੰ ਪੂਰਾ ਕਰਨ ਵਾਸਤੇ ਇਹਨਾਂ ਨੇ ਇਸ ਤਰ੍ਹਾਂ ਦੀ ਜਿਹੜੀ ਹੈ ਪਲਾਨਿੰਗ ਕੀਤੀ ਹੈਗੀ ਹੈ, ਜਿਹਦੇ ਰੋਸ ਸਵਰੂਪ ਅੱਜ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਵੀ ਦੁਕਾਨਦਾਰਾਂ ਨੂੰ ਆਪਦੀਆਂ ਦੁਕਾਨਾਂ ਬੰਦ ਕਰਨੀਆਂ ਪਈਆਂ।
ਅਗਲਾ ਸੰਘਰਸ਼ ਕੀ ਰਹੇਗਾ?
ਅਗਲਾ ਸੰਘਰਸ਼ ਦੇਖੋ ਦੋ ਵਜੇ ਤੱਕ ਤਾਂ ਇੱਥੇ ਬੈਠੇ ਆ, ਜੋ ਵੀ ਦੁਕਾਨਦਾਰ ਅੱਗੇ ਫੈਸਲਾ ਲੈਣਗੇ, ਜੇ ਕੋਈ ਅੱਜ ਇਹਨਾਂ ਦਾ ਮਸਲਾ ਹੱਲ ਨਾ ਹੋਇਆ ਫਿਰ ਜੋ ਵੀ ਰਣਨੀਤੀ ਬਣਾਉਣਗੇ ਉਹ ਸਾਰਿਆਂ ਨੂੰ ਦੱਸ ਦਿੱਤਾ ਜਾਊ।
ਪੂਰਾ ਸ਼ਹਿਰ ਬੰਦ ਹੈ ਜਾਂ ਕੁਝ ਬਾਜ਼ਾਰ?
ਨਹੀਂ ਜੀ ਨਹੀਂ, ਅਸੀਂ ਸਾਰੇ ਸ਼ਹਿਰ ਦੇ ਵਿੱਚ ਐਤਕੀ ਅਪੀਲ ਨਹੀਂ ਕੀਤੀ। ਅਸੀਂ ਸਾਡੀ ਪਿਛਲੀ ਇੱਕ ਅਪੀਲ ਦੇ ਉੱਤੇ ਸਾਰਾ ਪੰਦਰਾਂ ਅਗਸਤ ਨੂੰ ਪੂਰਾ ਬਠਿੰਡਾ ਬੰਦ ਹੋ ਗਿਆ ਸੀਗਾ, ਜਿਹਦੇ ਲਈ ਅਸੀਂ ਅੱਜ ਵੀ ਹੱਥ ਜੋੜ ਕੇ ਅੱਜ ਵੀ ਉਹਨਾਂ ਦਾ ਅਸੀਂ ਬੜਾ ਸ਼ੁਕਰਾਨਾ ਕਰਦੇ ਹੈਗੇ ਆ ਵੀ ਜਿਨ੍ਹਾਂ ਨੇ ਸਾਡੀ ਇੱਕ ਕਾਲ ਦੇ ਉੱਤੇ ਇਸ ਚੀਜ਼ ਨੂੰ ਸਮਝਿਆ ਤੇ ਸਾਰੇ ਬਠਿੰਡੇ ਨੇ ਬੰਦ ਦਾ ਸਮਰਥਨ ਕੀਤਾ ਸੀਗਾ। ਅੱਜ ਸਿਰਫ ਉਹੀ ਬਾਜ਼ਾਰਾਂ ਨੂੰ ਟਾਰਗੇਟ ਕੀਤਾ ਸੀਗਾ ਅਸੀਂ ਜਿਹੜੇ ਬਾਜ਼ਾਰਾਂ ਦੇ ਵਿੱਚ ਟੋਹ ਵੈਨਾਂ ਚੱਲਦੀਆਂ ਹੈਗੀਆਂ ਤੇ ਉਹ ਬਾਜ਼ਾਰ ਪੂਰੀ ਤਰੀਕੇ ਦੇ ਨਾਲ ਬੰਦ ਹੈ।